ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਅਸੀਂ ਪਹੁੰਚ ਗਏ, ਕਿੱਥੇ ਪਹੁੰਚ ਗਏ? ਕਹਿੰਦੇ ਮੋਟਰ ਤੇ ਪਹੁੰਚ ਗਏ ਗੱਭਰੂ, ਮੋਟਰ ਤੇ। ਪਿੱਛੇ ਮੱਕੀ ਖੜ੍ਹੀ ਆ, ਮਿੱਤਰਾਂ ਦੀ ਮੋਟਰ ਹੈ ਜੀ। ਦੇਖੋ ਸਾਰੇ ਦੋਸਤ ਮੇਰੀ ਮੋਟਰ। ਤੁਹਾਨੂੰ ਇੱਕ ਚੀਜ਼ ਦਿਖਾਈਏ, ਬਹੁਤ ਘੈਂਟ ਚੀਜ਼ ਆ। ਬਹੁਤ ਤਕੜਾ ਫਲ ਲੱਗਿਆ ਹੋਇਆ ਇੱਥੇ, ਬਿੱਲ ਕਹਿੰਦੇ ਇਹਨੂੰ, ਬਿੱਲ। ਇਹ ਜੀ ਢੂਹੀ ਢਾਈ ਦੁਖਦੀ, ਕਹਿੰਦਾ ਸ਼ੇਕ ਪੀਓ ਬਣਾ ਕੇ ਬਸ, ਕਹਿੰਦੇ ਬਸ ਖਤਮ ਹੈਗਾ ਸਾਰਾ ਕੰਮ, ਦਰਦਾਂ ਖਤਮ ਰਹੇ, ਢੂਹੀ ਨਹੀਂ ਖਤਮ ਹੈਗੀ, ਦਰਦ ਖਤਮ। ਦੋਸਤੋ ਦੇਖੋ, ਆਹ ਕਿਹੜਾ ਜਾਂਦਾ ਦੋਸਤੋ। ਇੱਧਰ ਕਣਕਾਂ ਕੁਣਕਾਂ ਵੱਢ ਲਈਆਂ ਜੀ, ਤੂੜੀ ਤਾੜੀ ਦਾ ਕੰਮ ਚੱਲੂ ਹੁਣ। ਬਾਲਣ ਬੂਲਣ ਪਿਆ ਅੱਜ, ਇੱਥੇ ਬਣਾਵਾਂਗੇ ਚੁੱਲ੍ਹਾ ਸ਼ਾਮ ਨੂੰ, ਚੁੱਲ੍ਹੇ ਤੇ ਬਣਾਵਾਂਗੇ ਫਿਰ ਸਪੈਸ਼ਲ ਰੈਸਪੀ ਸੋਨੀ ਵਾਲੀ। ਮੱਕੀ ਦੇਖੋ ਤੁਸੀਂ, ਆਹ ਲਹਿ ਲਹਿਰਾਉਂਦੇ ਖੇਤ, ਮੇਰੇ ਦੇਸ਼ ਦੀ ਧਰਤੀ ਹੈ ਜੀ ਇਹ। ਸੋਨਾ ਉਗਲੇ ਉਗਲੇ ਹੀਰੇ ਮੋਤੀ। ਉਹ ਦੇ ਤੁਹਾਨੂੰ ਹਲਵਾਈ ਦਿਖਾਵਾਂ, ਉਹ ਬੈਠਾ ਹਲਵਾਈ। ਇਹ ਹੈ ਹਲਵਾਈ ਸੋਨੀ, ਇਹ ਬਣਾਊਗਾ, ਦੇਖਿਓ ਤੁਸੀਂ, ਐਨ ਕੰਮ ਸਿਰਾ ਕਰੂ ਆਥਣੇ ਅੱਜ ਇਹ। ਕਹਿੰਦਾ 5 ਵਜੇ ਨੂੰ ਇਹਨੂੰ ਕਿਹਾ ਫ੍ਰੀ ਰਹੀਂ ਤੂੰ, ਕਹਿੰਦਾ ਠੀਕ ਹੈ ਜੀ। ਪਿੱਪਲ, ਪਿੱਪਲ ਦੁਬਾਰੇ ਹਰਾ ਹੋ ਗਿਆ, ਕੇਰਾਂ ਸੁੱਕ ਗਿਆ ਸੀ ਆਹ। ਇਹ ਮੇਰੇ ਬਚਪਨ ਤੋਂ ਪਹਿਲਾਂ ਦਾ ਲੱਗਿਆ ਹੋਇਆ ਪਿੱਪਲ, ਮੇਰੇ ਤੋਂ ਹੀ ਬੜਾ ਹੈ ਪਿੱਪਲ। ਸੋਨੀ, ਆਹ ਅਮਰੂਦ ਮਰਾਜੇ ਤਾਂ ਹੁਣ ਲਾਏ ਨੇ। ਆਹ ਤੂਤ, ਆਹ ਤੂਤ ਬਹੁਤ ਪੁਰਾਣੇ ਨੇ ਬਈ, ਵਾਹ ਬਈ ਵਾਹ। ਖੇਤਾਂ 'ਚ ਆ ਕੇ ਵੱਖਰਾ ਹੀ ਭੈਣ ਚੋ ਫੀਲਿੰਗ ਆਉਂਦੀ ਆ, ਨਜ਼ਾਰੇ ਬੰਨਿਆ ਜਾਂਦਾ ਵੀ ਆਹਾ, ਹੁਣ ਪਤਾ ਲੱਗਦਾ ਸੀ ਪੰਜਾਬ ਦੇ ਆ ਭਾਈ। ਊਈਂ ਥੋੜ੍ਹਾ ਧਰਨੇ ਲਾਈ ਬੈਠੇ ਨੇ ਕਿਸਾਨ, ਆਹ ਜ਼ਮੀਨਾਂ ਕਰਕੇ ਲਾਈ ਬੈਠੇ ਨੇ। ਇਹ ਜ਼ਮੀਨਾਂ ਦੇਣ ਨੂੰ ਕਿਹਦਾ ਜੀ ਕਰਦਾ? ਇਹਨਾਂ ਚੋਂ ਹੀ ਪਲੇ ਆਂ, ਜ਼ਮੀਨਾਂ ਚੋਂ ਹੀ। ਹਾਂਜੀ, ਹੁਣ ਆਹ ਮੋਟਰ ਤੋਂ ਨਾ ਇੱਕ ਆਹ ਹੋਰ ਮੋਟਰ ਤੇ ਜਾ ਕੇ ਨਾ ਦੂਈ ਵਾਲੀ ਤੇ, ਉੱਥੇ ਦੇਖ ਕੇ ਆਉਣਾ, ਉੱਥੇ ਤਾਂ ਗੇੜਾ ਹੀ ਨਹੀਂ ਲੱਗਿਆ ਯਾਰ। ਉਹਦਾ ਰਸਤਾ ਥੋੜ੍ਹਾ ਜਿਹਾ ਦੂਆ ਹੈ, ਕੀ ਕਹਿੰਦੇ ਨੇ ਇਹਨੂੰ, ਡੇਂਜਰਸ, ਡੇਂਜਰਸ ਰਸਤਾ ਤੁਹਾਨੂੰ ਦਿਖਾਉਂਦੇ ਆ, ਪਹਾੜਾਂ ਵਾਲੀ ਰਸਤਾ, ਉੱਥੇ ਜਾਣਾ ਪੈਂਦਾ ਫਿਰ। ਜਾ ਕੇ ਆਉਂਦੇ ਆ, ਦਿਖਾਉਂਦੇ ਆ ਤੁਹਾਨੂੰ ਰਸਤਾ। ਜੁੜੇ ਰਹੋ ਵੀਡੀਓ ਦੇ ਨਾਲ, ਤੁਸੀਂ ਦੇਖਦੇ ਰਹੋ। ਅੱਜ ਤੁਹਾਨੂੰ ਮੋਟਰਾਂ ਹੀ ਦਿਖਾਉਣੀਆਂ ਨੇ। ਦੇਖੋ, ਇੱਥੇ ਹਾਈਵੇ ਨਿਕਲੇ ਨੇ, ਹਾਈਵੇ। ਊਈਂ ਥੋੜ੍ਹਾ ਮੋਦੀ ਫਿਰਦਾ ਲੈਣ ਨੂੰ ਜ਼ਮੀਨਾਂ। ਕਣਕ ਖੜ੍ਹੀ ਆ, ਸੋਨਾ ਹੀ ਆ ਤਾਂ ਸੋਨਾ ਪੰਜਾਬੀ ਵੀਰੋ, ਸੋਨਾ। ਦੇਖੋ, ਇੱਧਰ ਵੱਢ ਲਿਆ ਸੋਨਾ, ਕੁੰਡੀਆਂ 'ਚ ਪਿਆ ਸੋਨਾ। ਥੋੜ੍ਹਾ ਫਿਰਦੇ ਨੇ ਕਿਸਾਨ MSP ਨੂੰ। ਸਾਰੀ 6 ਮਹੀਨੇ ਲਾ ਕੇ, ਮਿਹਨਤ ਕਰਕੇ, ਉੱਤੇ ਬੱਦਲ ਹੋਇਆ ਪਿਆ, ਰੱਬ ਦਾ ਕੋਈ ਪਤਾ ਨਹੀਂ, ਤਾਂ ਕਰਕੇ ਅਗਲੇ ਰੌਲਾ ਪਾਉਂਦੇ ਨੇ। ਉਹ ਦੋਸਤੋ, ਰਸਤਾ ਪੂਰਾ ਡੇਂਜਰਸ ਹੈ, ਇਹ ਪਹਾੜਾਂ ਵਾਲਾ ਹੀ ਆ। ਇੱਧਰ ਖਾਈ ਹੈ, ਇੱਧਰ ਸੂਆ ਹੈ, ਗੱਭੇ ਸਕੂਟਰੀ ਆ, ਹੈਗੀ ਵੀ ਤਿੰਨ ਟਾਇਰਾਂ ਵਾਲੀ ਆ। ਆਲੇ ਦੁਆਲੇ ਟਾਇਰ ਆਲੇ ਦੁਆਲੇ ਹੋ ਜਾਂਦੇ ਨੇ ਉੱਚੀ ਜਗ੍ਹਾ ਤੇ, ਗੱਭਲਾ ਟਾਇਰ ਚੱਕਿਆ ਜਾਂਦਾ, ਫਿਰ ਸਲਿੱਪ ਕੱਢਦੀ ਆ। ਪੂਰਾ ਡੇਂਜਰਸ ਕੰਮ ਹੋਇਆ ਪਿਆ ਪੰਜਾਬੀ ਵੀਰੋ, ਖਤਰੋਂ ਕੇ ਖਿਲਾੜੀ ਆ ਕੰਮ, ਖਤਰੋਂ ਕੇ ਖਿਲਾੜੀ ਆ। ਦੇਖੋ, ਪਾਪੂਲਰ ਗਿਰਿਆ ਪਿਆ, ਤਾਂ ਸਾਲਾ ਜੰਗਲ 'ਚ ਆ ਗਏ ਲੱਗਦੇ ਜਿਵੇਂ।
ਇੱਥੋਂ ਕਿਵੇਂ ਕੱਢੇਗਾ ਓਏ? ਪਾਪੂਲਰ ਚ ਨਾ ਮਾਰੀ। ਆਹ ਦੇਖੋ, ਪਾਪੂਲਰ ਪੂਰਾ ਜੜ ਤੋਂ ਹੀ ਚੱਕਦਾ। ਇੱਥੇ ਵੀ ਕੱਢੂ ਸਲਿੱਪ। ਆਏ ਹਾਏ ਹਾਏ, ਇੱਧਰ ਖਤਰਾ ਓਏ। ਉਹ ਦੇਖੀ ਟੋਆ ਓਏ, ਉਹ ਗਿਰ ਗਏ ਓਏ, ਗਿਰ ਗਏ ਸੀ, ਉਹ ਗਿਰ ਗਏ ਸੀ ਓਏ। ਬੜੀ ਔਖੀ ਲਿਆਂਦੀ ਆ ਉਰੇ ਤੱਕ, ਇਹਦੇ ਟਾਇਰਾਂ ਕਰਕੇ ਔਖਾ ਕਰਦੀ ਆ। ਆਹ ਜਿਹੜੇ ਟਾਇਰ ਨੇ ਨਾ, ਆਲੇ ਦੁਆਲੇ ਹੋ ਜਾਂਦੇ ਨੇ, ਥੱਲੇ ਵਾਲਾ ਟਾਇਰ ਫਿਰ ਗੱਭੋਂ ਚੱਕਿਆ ਜਾਂਦਾ, ਇਹ ਸਲਿੱਪ ਕੱਢਦੀ ਆ। ਡੇਂਜਰਸ ਜ਼ੋਨ ਆ ਇਹ। ਬਸ ਪਹੁੰਚ ਗਏ। ਉਹ ਮੋਟਰ ਆ ਆਪਣੀ ਅਗਲੀ, ਆਹਾ ਟਰਾਂਸਫਾਰਮਰ ਜੀ। ਤੇ ਫੇਰ ਬਹਿ ਗਿਆ ਡਰਾਈਵਰ, ਕਹਿੰਦਾ ਮੈਂ ਲੈ ਕੇ ਜਾਊਂ। ਵਾਹ ਭਾਈ, ਤੂੰ ਹੀ ਚਲਾ, ਮੈਥੋਂ ਨਹੀਂ ਚੱਲਣੀ ਇਹ ਤੇਰੇ ਵਾਲੀ ਸਕੂਟਰੀ। ਆ ਪਲਟ ਗਈ ਆ। ਪੂਰੀ ਰਿਸਕੀ ਡਰਾਈਵਰੀ ਆ ਭਾਈ ਉਰੇ। ਅੱਜ ਦੀ ਡਰਾਈਵਰੀ ਸਕਿੱਲ ਟੈਸਟ ਹੋਈ ਆ ਇੱਥੇ ਪਹਾੜਾਂ ਵਾਲੇ ਰਸਤੇ 'ਚ। ਚੱਲ ਚੱਲ, ਆ ਪਹੁੰਚ ਗਏ ਹੁਣ ਤਾਂ। ਆਹ ਦੇ ਆ ਗਿਆ ਆਪਣੀ ਮੋਟਰ ਆ ਸੀ। ਚੱਲ ਲਈ ਚੱਲ, ਬਹਿਣਾ ਨਹੀਂ ਹੁਣ ਮੈਂ। ਉਹ ਬਹਿ ਜਾ, ਲੈ ਚੱਲੋ। ਬੈਠ, ਬਹਿ ਕੇ ਜਾਨ ਲੈ ਕੇ ਜਾਊਂਗਾ, ਐ ਨਹੀਂ ਗੱਲ ਬਣਦੀ, ਬੈਠਣਾ ਹੀ ਪਿਆ ਮੇਰੇ ਪੰਜਾਬੀ ਵੀਰਿਓ। ਦੋਸਤੋ, ਪਹੁੰਚ ਗਏ ਹੁਣ ਆਪਾਂ ਆਪਣੀ ਦੂਈ ਲੋਕੇਸ਼ਨ ਤੇ। ਸੈਕੰਡ ਮੋਟਰ, ਤਾਰਾਂ ਤੂਰਾਂ ਉੱਪਰ ਹੀ ਜਾਂਦੀਆਂ ਨੇ ਓਏ। ਆਹ ਦੇਖ, ਬਚ ਕੇ ਰਹੋ ਬਿਜਲੀ ਤੋਂ। ਆਹ ਕੋਠਾ, ਇੱਥੇ ਤਾਂ ਸਾਫ ਸਫਾਈਆ ਕਰਾਉਣ ਵਾਲਾ ਆ, ਬੜਾ ਗੰਦ ਪਾਇਆ ਹੋਇਆ। ਸੋਨਾ ਹੈ ਸੋਨਾ, ਖਰਾ ਸੋਨਾ। ਸਾਫ ਕਰਾਉਣ ਵਾਲੀ ਆ ਮੋਟਰ। ਉਹ ਜਿੱਥੇ ਤੱਕ ਨਿਗਾਹ ਜਾਂਦੀ ਹੈ ਨਾ ਆਪਣੀ, ਤੁਹਾਡੀ ਜਿੱਥੇ ਤੱਕ ਨਿਗਾਹ ਜਾਂਦੀ ਆ, ਸਾਰੀ ਜ਼ਮੀਨ ਆਪਣੀ ਨਹੀਂ ਹੈਗੀ, ਆਪਣੀ ਬਸ ਇੱਥੇ ਕੁ ਤੱਕ ਆ। ਆਉਂਦਾ ਘੁੱਗੂ ਬੋਲਦਾ। ਦੇਖੋ, ਐ ਮਾਰਦੇ ਸਲਿੱਪ ਫਿਰ ਚੱਲਦੀ ਨਹੀਂ, ਆਲੇ ਦੁਆਲੇ ਟਾਇਰ ਉੱਚੇ ਹੋ ਗਏ, ਉੱਚੀ ਜਗ੍ਹਾ ਤੇ ਗੱਭੋਂ ਚੱਕਿਆ ਗਿਆ ਟਾਇਰ। ਉਹ ਕਿੱਥੋਂ ਚੱਲੂ ਇਹ, ਕਿੱਥੋਂ ਭਾਲਦਾ ਹੁਣ ਤੂੰ? ਚੱਲ ਦੇ ਰੇਸ ਹੁਣ, ਹੁਣ ਚੱਲੂ ਏ। ਚੱਲ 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 ਚੱਲ, ਧੱਕਾ ਲਾ ਦਿੰਨੇ ਓ। ਚੱਲ ਵੀ ਓ। ਚੱਲ ਇਹ ਖੜ ਗਈ ਤੇ ਮੇਰਾ ਧੱਕਾ ਲਾ ਕੇ ਲੈ ਜਾਣੀ ਪੈਣੀ ਆਪਾਂ ਨੂੰ ਹੁਣ ਗੱਡੀ। ਉੱਪਰ ਬਹਿ ਕੇ ਗੱਡੀ ਦੇ ਨਾ ਫੇਰ ਚੱਲੀ ਆ। ਕਹਿੰਦਾ ਤੂੰ ਬੈਠ ਉੱਪਰ, ਵਜਨ ਆਊਗਾ। ਇੱਧਰ ਦੇਖੋ, ਰਿਸਕ ਹੈ ਬਾਈ ਜੀ। ਤੇ ਕੋਠੇ ਜਿੰਨੀ ਥਾਂ ਉੱਚੀ ਆ, ਥੱਲੇ ਜਾ ਕਰਾਂ ਗੁਫਾ ਜੀ ਜੋ ਬਹਿ ਜੋ ਦੇਖਦੇ ਕਿੱਦਾਂ ਡੀਵਾਈਡਰ ਦੇ ਖੇਤ। ਬਚਾ ਕੇ ਓਏ, ਬਚਾ ਕੇ, ਡਰ ਲੱਗਦਾ, ਡੇਂਜਰਸ ਜ਼ੋਨ ਆ। ਚੱਲ ਚੱਲ ਚੱਲ, ਕੁਛ ਨਹੀਂ ਹੁੰਦਾ। ਇੱਧਰ ਟੋਆ ਓਏ, ਇੱਧਰ ਰੱਖ, ਇੱਧਰ ਨੂੰ ਸੂਏ ਕੰਨੀ ਰੱਖ ਯਾਰ। ਖੜ ਜਾ, ਉਤਰਾਂ ਮੈਂ। ਬਸ ਸਹੀ ਆ ਓਏ, ਇਹ ਕੰਮ ਰਿਸਕੀ ਹੋਇਆ ਤਿੰਨ ਟਾਇਰ ਵਾਲੀ ਦਾ। ਸਿੰਗਲ ਟਾਇਰ ਦਾ ਜਿੱਥੇ ਵੀ ਮਰਜ਼ੀ ਕੱਢ ਲੈ ਯਾਰ।
ਓਏ ਪਲਟ ਗਈ, ਓ ਪਲਟ ਗਈ, ਓ ਪਲਟ ਗਈ ਸੀ। ਟਾਇਰ ਚੱਕਿਆ ਗਿਆ ਓਏ। ਰਸਤੇ ਚੋਂ ਨਾ ਮਸਾਂ ਖਿੱਚ ਤੂੰ ਗਏ ਆ ਲਿਆਂਦੀ ਉਰੇ ਖੜੀ ਕਰਕੇ। ਉਹ ਐਡਵੈਂਚਰ ਦੀ ਅੱਜ ਦਾ ਐਡਵੈਂਚਰ ਹੋ ਗਿਆ ਸਾਡੇ ਨਾਲ। ਉਹਨੂੰ ਕਹਿਣ ਦੀ ਰਸਤਾ ਖਤਰਨਾਕ ਆ ਦੋਸਤੋ, ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀ। ਹੁਣ ਰਸਤਾ ਸਾਡਾ ਸਾਫ਼ ਆ ਇੱਥੋਂ। ਆਹ ਪਾ ਲੈਣਾ ਸੀ ਰਸਤਾ, ਜੇ ਤਾਂ ਅਸੀਂ ਇੱਧਰ ਨੂੰ ਜਾਣਾ, ਜੇ ਤਾਂ ਅਸੀਂ ਜਾਣਾ ਸਿੱਧਾ ਇੱਧਰ ਨੂੰ, ਆਹ ਸਾਈਡ ਨੂੰ, ਫੇਰ ਤਾਂ ਰਸਤਾ ਫੇਰ ਐਡਵੈਂਚਰ ਆ, ਉਹ ਗਾਹਾਂ ਸੜਕ ਆਊਗੀ ਉੱਥੇ ਤੱਕ। ਇੱਧਰ ਨਾਲੇ ਕੁਛ ਠੀਕ ਆ, ਇਹ ਚੌੜਾ ਰਸਤਾ ਕੱਚਾ, ਇਹ ਪਾ ਲਾਂਗੇ ਫਿਰ ਅਸੀਂ। ਹਲਵਾਈ ਦਾ ਅੱਜ ਹੋ ਗਿਆ ਸੀ ਕੰਮ ਜਾ, ਖੇਤਾਂ ਜਾਂ ਨੂੰ ਹੋ ਗਿਆ ਸੀ ਹਲਵਾਈ ਦਾ ਅੱਜ, ਟੇਢੀ ਕਰ ਲਈ ਸਕੂਟਰੀ। ਹਾਂਜੀ ਸਰ, ਕੀ ਕਹਿਣਾ ਚਾਹੇਂਗੇ ਤੁਸੀਂ ਆਪਣੀ ਡਰਾਈਵਰੀ ਬਾਰੇ?
ਕੁਝ ਨਹੀਂ ਕਹਿਣਾ ਭਰਾਵਾ, ਭੈਂਸ ਦੀ ਪਲਟ ਕੀਤੀ ਚਲੀ।
ਤੁਹਾਡੀ ਡਰਾਈਵਰੀ ਸਕਿੱਲ ਮੰਨ ਗਏ ਭਾਈ ਜੀ ਅੱਜ ਅਸੀਂ। ਅੱਜ ਬਹੁਤ ਵਧੀਆ ਡਰਾਈਵਰ ਆ ਜੀ, ਬਸ ਚੜਾਈ ਆ ਬੰਦੇ ਦੀ। ਤੋਂ ਲਓ ਜੀ, ਚੱਲ ਵੀ ਸੋਨੀ, ਹੌਲੀ ਚਲਾਈ ਹੁਣ ਮੇਰਾ ਵੀਰ, ਇੱਥੇ ਰੇਤਾ। ਆਹ ਤਾਂ ਰਸਤਾ ਠੀਕ ਆ, ਆਹ ਰਸਤਾ ਲੋਟ ਆ ਮੇਰੇ ਪੰਜਾਬੀ ਵੀਰਿਓ। ਬਹੁਤ ਜ਼ਿਆਦਾ ਐਡਵੈਂਚਰ ਹੋ ਗਿਆ ਜੀ ਹਿਮਾਚਲ ਪ੍ਰਦੇਸ਼ ਚ ਨਹੀਂ ਐਡਵੈਂਚਰ ਹੋਇਆ, ਸਾਰਾ ਜਿੱਲਾ ਉਰੇ ਹੋ ਗਿਆ ਮੋਟਰ ਤੇ ਹੀ। ਇਹ ਛੋਟੀਆਂ ਛੋਟੀਆਂ ਚੀਜ਼ਾਂ 'ਚ ਖੁਸ਼ੀਆਂ ਲੱਭਣੀ ਚਾਹੀਦੀਆਂ ਨੇ ਮੇਰੇ ਪੰਜਾਬੀ ਵੀਰਿਓ, ਤੁਸੀਂ ਵੀ ਲੱਭੋ, ਅਸੀਂ ਵੀ ਲੱਭਦੇ ਹਾਂ। ਹੁਣ ਤਾਂ ਰਸਤਾ ਪੂਰਾ ਠੀਕ ਆ, ਹੈਗਾ ਇਹ ਵੀ ਉੱਚਾ ਹੀ ਆ ਰਸਤਾ ਇੱਧਰ ਖੇਤ ਨਾਲੋਂ। ਇੱਧਰਲੇ ਖੇਤ ਬਰਾਬਰ ਨੇ, ਇੱਧਰ ਮਿੱਟੀ ਚਕਾਈ ਹੋਈ ਆ ਲੋਕਾਂ ਨੇ। ਆਹ ਤਾਂ ਡੂੰਘੇ ਨੇ ਭੱਠੇ ਵਾਲਿਆਂ ਨੂੰ ਇੱਟਾਂ ਵਾਲੀ। ਹਾਂਜੀ, ਐਡਵੈਂਚਰ ਰਸਤਾ ਪਾਰ ਕਰਨ ਤੋਂ ਬਾਅਦ ਫਾਈਨਲੀ ਅਸੀਂ ਸੜਕ ਵਾਲੇ ਰਸਤੇ ਤੇ ਆ ਚੁੱਕੇ ਆ। ਬਸ ਹੁਣ ਜਾਵਾਂਗੇ ਸਿੱਧਾ ਘਰ ਨੂੰ, ਰਾਹ 'ਚ ਕੋਈ ਸਟਾਪ ਨਹੀਂਗਾ। ਲਾਈਟ ਭੱਜੀ ਹੋਈ ਅੱਜ ਪਿੰਡਾਂ ਵਾਲੀ, ਜਿਵੇਂ ਕਹਿੰਦੇ ਨੇ ਗਰਮੀ 'ਚ ਲਾਈਟ ਭੱਜ ਜਾਂਦੀ ਆ, ਉਹ ਪੂਰੀ ਫੀਲਿੰਗ ਆਈ ਪਈ ਆ ਪੰਜਾਬੀ ਵੀਰੋ। ਭਜਾ ਲਈ ਹੁਣ ਤਾਂ ਓਏ, ਫੁੱਲ ਭਜਾ ਲਈ ਓਏ ਹੁਣ ਸੜਕ ਤੇ ਸੋਨੀ ਨੇ, ਫੁੱਲ ਤਗੜਾ ਡਰਾਈਵਰ ਜੀ। ਵਿੱਕੀ ਕਰਿਆਨਾ ਸਟੋਰ। ਗਲੀਆਂ ਇਹ ਗਲੀਆਂ ਮੇਰੇ ਪਿੰਡ ਦੀਆਂ ਗਲੀਆਂ।
ਹੈ ਨਹੀਂ ਨਾ, ਜਨਰੇਟਰ ਚੱਲਦਾ।
ਖਾਨ ਹੇਅਰ ਡਰੈਸਰ। ਸਾਡੇ ਪਿੰਡ ਦਾ ਸਮਾਰਟ ਸਕੂਲ ਆਉਣ ਵਾਲਾ ਪੰਜਾਬੀ ਵੀਰਿਓ। ਸਰਕਾਰੀ ਸਕੂਲ ਭਗਵੰਤ ਮਾਨ ਨੇ ਫੁੱਲ ਸਮਾਰਟ ਬਣਾਤਾ। ਦੇਖੋ, ਆਪਣੀਆਂ ਦੁਕਾਨਾਂ ਨੇ ਕਿਰਾਏ ਦਿੱਤੀਆਂ ਹੋਈਆਂ। ਆ ਵੀ ਹੇਅਰ ਡਰੈਸਰ ਬਹੁਤ ਨੇ। ਲੈ ਵੀ, ਸਕੂਲ ਦਾ ਗਰਾਊਂਡ। ਘਰੇ ਜਾਵਾਂਗੇ ਹੁਣ। ਘਰੇ ਪਹੁੰਚ ਚੁੱਕੇ ਹਾਂ ਪੰਜਾਬੀ ਵੀਰਿਓ। ਬਸ ਵਲੌਗ ਇੰਨਾ ਕੁ ਪਾਊਂ ਅੱਜ ਮੈਂ ਪਹਿਲਾਂ। ਸੋਨੀ ਐਡਵੈਂਚਰ ਡਰਾਈਵਰ ਸੋਨੀ ਲਾ ਕੇ ਚਲੇ ਗਿਆ ਜੀ ਹੁਣ। ਉਹ ਵਗ ਗਿਆ ਵਿਚਾਰਾ। ਸੋਨੀ ਡਰਾਈਵਰ, ਬਹੁਤ ਤਕੜਾ ਡਰਾਈਵਰ। ਮੈਂ ਵੀ ਅੰਦਰ ਜਾਵਾਂ। ਲਾਈਟ ਨਹੀਂ ਆਈ ਹੈਗੀ, ਲਾਈਟ ਘੱਟ ਆਈ ਹੋਈ ਹੈ।
ਅੱਜ ਅਸੀਂ ਆਏ ਆ ਜੀ ਐਡਵੈਂਚਰ ਕਰਕੇ ਡਰਾਈਵਰੀ। ਅੱਜ ਦੀ ਵੀਡੀਓ ਬਸ ਇੰਨੀ ਓ ਸੀ, ਅਗਲੀ ਵੀਡੀਓ ਹੋਰ ਪਾਉਂਗਾ ਕੋਈ ਨਵੀਂ ਆ। ਬਸ ਇੰਨੀ ਕੇ ਬਹੁਤ ਆ। ਅੱਜ ਦਾ ਹੀ ਐਡਵੈਂਚਰਸ ਵੀਡੀਓ ਆ, ਸੋਨੀ ਦੀ ਡੇਂਜਰਸ ਡਰਾਈਵਰੀ। ਮਿਲਦੇ ਆ ਹੁਣ ਅਗਲੀ ਵੀਡੀਓ 'ਚ। ਵੀਡੀਓ ਦੇਖਣ ਲਈ ਧੰਨਵਾਦ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਓ। ਹੋਰ ਵੀ ਘੈਂਟ ਘੈਂਟ ਵੀਡੀਓ ਪਾਉਂਦਾ ਰਹਾਂਗੇ। Thank you watching for my video. ਲੱਭਣੀ ਨਹੀਂ ਮੌਜ ਪੰਜਾਬ ਵਰਗੀ ਚੀਜ਼ ਦਿਖਾਉਣ ਭੁੱਲ ਗਏ ਮੰਜਾ। ਮੰਜੇ ਕਿੱਥੇ ਮਿਲਦੇ ਨੇ ਉੱਥੇ? ਇਹ ਤਾਂ ਪੰਜਾਬ 'ਚ ਹੀ ਮਿਲਦੇ ਨੇ ਪੰਜਾਬੀ ਵੀਰਿਓ।